ਅਬ ਐਡੀਜੀਪੀ ਬਠਿੰਡਾ ਐਸਐਸਪੀ ਬਠਿੰਡਾ ਦੇ ਡਾਇਰੈਕਸ਼ਨ ਹੇਠ ਅੱਜ ਰੇਲਵੇ ਸਟੇਸ਼ਨ ਬੱਸ ਸਟੈਂਡ ਤੇ ਅਦਰ ਜਿਹੜੇ ਪਬਲਿਕ ਪਾਰਕਿੰਗਸ ਨੇ ਉਹਨਾਂ ਦੀ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ ਉਹਦੇ ਤਹਿਤ ਲਗਭਗ 100 ਪੁਲਿਸ ਮੁਲਾਜ਼ਮ ਬੀਐਸਪੀ ਸਾਹਿਬ ਇਨਚਾਰਜ ਪੀਸੀਆਰ ਤੇ ਥਾਣੇ ਦੀ ਵਕਰੀ-ਵਕਰੀ ਟੀਮਾਂ ਜਿਹੜੀਆਂ ਜਿੰਨੀਆਂ ਵੀ ਪਬਲਿਕ ਪਾਰਕਿੰਗਸ ਨੇ ਪਬਲਿਕ ਪਲੇਸਸ ਨੇ ਬੱਸ ਸਟੈਂਡ ਰੇਲਵੇ ਸਟੇਸ਼ਨ ਉਹਦੀ ਅਸੀਂ ਕੰਟੀਨਿਊਸ ਚੈਕਿੰਗ ਕਰਨ ਦੇ ਆ ਤੇ ਜਿਹੜੇ ਵੀ ਕੋਈ ਬੰਦੇ ਸ਼ੱਕੀ ਲੱਗਣ ਰਹੇ ਆ ਉਹਨਾਂ ਨੂੰ ਦੀ ਅਸੀਂ ਪੁੱਛਗਿੱਛ ਕਰਨ ਦੇ ਆ ਜੇ ਤੱਕ ਇਸਰ ਆਇਆ ਤੋਂ ਸ਼ਕਤੀ ਹਜੇ ਤੱਕ ਕੋਈ ਏਦਾਂ ਦੀ ਗੱਲਬਾਤ ਸਾਹਮਣੇ ਨਹੀਂ ਆਈ ਜੇ ਕੋਈ ਏਦਾਂ ਦੀ ਗੱਲਬਾਤ ਹੋਈ ਕੋਈ ਬਣਦੀ ਕਾਰਵਾਈ ਜੇ ਕਿਸੇ ਦੇ ਅਸੀਂ ਕਰਾਂਗੇ ਤੇ ਤੁਹਾਨੂੰ ਅਸੀਂ ਦੱਸ ਦੇਵਾਂਗੇ ਮੁੱਖ ਮਕਸਦ ਕੀ ਹੈ ਮੁੱਖ ਮਕਸਦ ਲੋਕਾਂ ਦੇ ਵਿੱਚ ਕੰਫੀਡੈਂਸ ਬਿਲਡ ਕਰਨਾ ਤੇ ਜਿਹੜੇ ਸਮਾਜ ਦੇ ਮਾੜੇ ਅੰਸਰ ਨੇ ਉਹਨਾਂ ਨੂੰ ਮੈਸੇਜ ਦੇਣਾ ਤੇ ਉਹਨਾਂ ਦੇ ਅਗੇਂਸਟ ਸ਼ਕਤੀ ਰੱਖਣਾ ਤੇ ਲੋਕੀ ਜਿਹੜੇ ਹੈ ਉਹ ਕੰਫੀਡੈਂਟ ਮਹਿਸੂਸ ਕਰਨ ਤੇ ਸਿਕਿਉਰ ਫੀਲ ਕਰਨ ਪਬਲਿਕ ਨੂੰ ਕੀ ਅਪੀਲ ਕਰਨਾ ਪਬਲਿਕ ਨੂੰ ਆਹੀ ਅਪੀਲ ਕਰਦੇ ਆ ਕਿ ਵੱਤੋ ਵੱਤ ਪੁਲਿਸ ਦਾ ਸਹਿਯੋਗ ਕਰੋ ਜੇ ਕੋਈ ਮਾੜਾ ਅੰਸਰ ਹੈਗਾ ਉਹਦੀ ਜੇ ਤੁਹਾਡੇ ਕੋਲ ਇਨਫੋਰਮੇਸ਼ਨ ਹੈਗੀ ਤੁਹਾਡੇ ਆਂਡ ਗਵਾਂਡ ਦੇ ਵਿੱਚ ਜਾਂ ਕਿਤੇ ਵੀ ਤੁਹਾਡੇ ਨੋਟਿਸ 'ਚ ਆਂਦਾ ਹੈ ਉਹਦੀ ਨਾਲ ਦੀ ਨਾਲ ਪੁਲਿਸ ਨੂੰ ਇਨਫੋਰਮੇਸ਼ਨ ਦਿਓ ਤੇ ਡਰੱਗਸ ਸੰਬੰਧੀ ਜਾਂ ਕੋਈ ਹੋਰ ਜਿਹੜੀ ਵੀ ਕੋਈ ਸ਼ੱਕੀ ਗਲਤ ਬਾਤ ਲੱਗਦੀ ਹੈ ਜਦੋਂ ਮਰਜ਼ੀ ਤੁਸੀਂ ਸਾਨੂੰ ਇਨਫੋਰਮੇਸ਼ਨ ਦੇ ਸਕਦੇ ਹੋ ਅਸੀਂ 24/7 ਪਬਲਿਕ ਦੀ ਸੇਫਟੀ ਐਂਡ ਸਿਕਿਉਰਿਟੀ ਐਂਸ਼ੋਰ ਕਰਨ ਲਈ ਕਮਿਟਿਡ ਹੈਗੇ ਆ ਜੀਆਰਪੀ ਦਾ ਵੀ ਸਹਿਯੋਗ ਲਈ ਇਹਦੇ ਵਿੱਚ ਜੀਆਰਪੀ ਦੀ ਟੀਮਾਂ ਵੀ ਸਾਡੇ ਨਾਲ ਹੈਗੀ ਹੈ आरपीएफ ਵੀ ਸਾਡੇ ਨਾਲ ਹੈਗੀ ਹੈ ਉਹ ਵੀ ਸਾਡੇ ਨਾਲ ਨੇ ਅਸੀਂ ਸਾਰਿਆਂ ਨੇ ਕੰਬਾਈਨ ਹੀ ਆ ਜਿਹੜੀ ਹੈ ਚੈਕਿੰਗ ਮੁਹਿੰਮ ਚਲਾਈ ਹੈ ਸਰ ਇਹ ਆਪਰੇਸ਼ਨ ਕੰਟੀਨਿਊ ਚੱਲ ਰਿਹਾ ਹੈ ਹਾਂਜੀ ਆਪਰੇਸ਼ਨ ਅਜੇ ਕੰਟੀਨਿਊ ਹੈ ਇੱਥੇ ਬਸ ਰੇਲਵੇ ਸਟੇਸ਼ਨ ਦੀ ਅਸੀਂ ਕੰਪਲੀਟ ਕੀਤੀ ਹੈ ਹੁਣ ਅਸੀਂ ਬੱਸ ਸਟੈਂਡਾਂ 'ਤੇ ਲੱਗੇ ਆ ਹੁਣ ਬੱਸ ਸਟੈਂਡ ਦੀ ਚੈਕਿੰਗ ਕਰਾਂਗੇ ਲੋਕ ਸਭਾ ਚੋਣਾ ਜਿਹੜੇ ਹਗਾਮੇ ਆ ਰਹੀਆਂ ਨੇ ਉਹਨਾਂ ਦੇ ਮੱਦੇਨਜ਼ਰ ਲੋਕਾਂ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਦੇਣ ਦੇ ਲਈ ਮਾਨਯੋਗ ਐਸ.ਪੀ. ਸਾਹਿਬ ਫਟੜਣਾ ਦੇ ਜਿਹੜੇ ਦਿਸ਼ਾ ਨਿਰਦੇ ਦਿੱਤੇ ਆ ਉਸ ਅੰਦਰ ਵਿੱਚ ਅੱਜ ਲੋਕਲ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਰੇਲਵੇ ਸਟੇਸ਼ਨ ਤੇ ਇਹ ਨਾਲ ਸੀ ਜੀਆਰਪੀ ਲਈਏ ਆਰਪੀਐਫ ਲਈਏ ਉਹਨਾਂ ਦੇ ਅਫਸਰ ਵੀ ਨਾਲ ਨੇ ਮੁਲਾਜ਼ਮ ਇਹਨਾਂ ਨੇ ਸੋ ਇਸ ਸੰਬੰਧ ਵਿੱਚ ਅਸੀਂ ਰੇਲਵੇ ਚੈਕਿੰਗ ਕਰ ਰਹੇ ਨੇ ਜਿਹੜੇ ਲੋਕ ਕੋ ਟ੍ਰੇਨਸ ਤੋਂ ਬਾਹਰੋਂ ਆਏ ਨੇ ਜਾਂ ਕੋ ਜਾ ਰਹੇ ਨੇ ਰੈਂਡਮਲੀ ਅਸੀਂ ਚੈੱਕ ਕਰ ਰਹੇ ਨੇ ਟ੍ਰੇਨਰਸ ਦੀ ਸੋ ਇਹ ਉਹਦਾ ਮਕਸਦ ਇਹ ਹੋਈਗਾ ਕਿ ਲੋਕਾਂ ਨੂੰ ਇਹ ਫੀਲ ਕਰਾਉਣਾ ਕਿ ਅਸੀਂ ਬਿਲਕੁਲ 24 ਘੰਟੇ ਤੁਹਾਡੇ ਨਾਲ ਖੜੇ ਆ ਤੇ ਨਿਡਰ ਹੋ ਕੇ ਬੇਖੌਫ ਹੋ ਕੇ ਤੁਸੀਂ ਆਪਣਾ ਡੈਮੋਕਰੇਟਿਕ ਰਾਈਟ ਹੈ ਜਿਹੜਾ ਵੋਟ ਦਾ ਇਸਤੇਮਾਲ ਕਰ ਸਕਦੇ ਹੋ ਤੇ ਬਿਲਕੁਲ ਅਸੀਂ ਵਧੀਆ ਤਰੀਕੇ ਨਾਲ ਤੁਹਾਨੂੰ ਪੁਲਿਸ ਵੱਲੋਂ ਪੂਰਾ ਸਹੀ ਹੋਕ ਦਿੱਤਾ ਜਾਇਗਾ ਤਾਂ ਕਿ ਤੁਸੀਂ ਆਪਣੇ ਵੋਟ ਦੀ ਵਰਤੋਂ ਕਰ ਸਕੋ ਕਿੱਥੇ ਕਿੱਥੇ ਜਾ ਕੇ ਕੀਤੀ ਗਈ ਸੀ ਕਿ ਰੇਲਵੇ ਸਟੇਸ਼ਨ ਔਰ ਬੱਸ ਸਟੈਂਡ ਦੇ ਉੱਤੇ ਚੈਕਿੰਗ ਕੀਤੀ ਜਾ ਰਹੀ ਹੈ ਆਹ ਹੁਣ ਰੇਲਵੇ ਚ ਜਿੰਨਾ ਇਸ ਤੋਂ ਕੁਝ ਦਿਨ ਬਾਅਦ ਬੱਸ ਸਟੈਂਡ ਜਾਵਾਂਗੇ ਜਿੱਥੇ ਚੈੱਕ ਕਰਾਂਗੇ ਬਲਕਿ ਆਮ ਮਾਰਕੀਟਾਂ ਵਿੱਚ ਵੀ ਚੈਕਿੰਗ ਚੱਲ ਰਹੀ ਹੈ ਪਬਲਿਕ ਨੂੰ ਮੇਰੀ ਇਹ ਤੁਹਾਡੇ ਮਾਧਿਅਮ ਤੋਂ ਇਹ ਅਪੀਲ ਹੈ ਕਿ ਬੇਖੌਫ ਹੋ ਕੇ ਆਪਣੇ ਹੱਕ ਦਾ ਇਸਤੇਮਾਲ ਕਰੋ ਲੋਕ ਸਭਾ ਜਿਹੜੀ ਚੋਣਾਂ ਆ ਰਹੀਆਂ ਇਹਦੇ ਵਿੱਚ ਕੋਈ ਡਰ ਭੈ ਦੀ ਭਾਵਨਾ ਨੂੰ ਸਭ ਦੇ ਨਾਲ ਲਿਆਓ ਲੋਕਲ ਪੁਲਿਸ ਤੁਹਾਡੇ ਨਾਲ ਹੈ ਤੇ ਪੰਜਾਬ ਪੁਲਿਸ ਤੁਹਾਡੇ ਨਾਲ ਹੈ ਪੰਜਾਬ ਪੁਲਿਸ ਤੁਹਾਡੀ ਸੇਵਾ ਲਈ 24 ਘੰਟੇ ਬਚਨ ਬੱਜੇ ਕਰਦੀ ਰਹੇ